ਗਉੜੀ ਬੈਰਾਗਣ ਰਵਿਦਾਸ ਜੀਓ। ਘਟ ਅਬ ਘਟ ਡੂੰਗਰ ਘਣਾ, ਇਕ ਨਿਰਗੁਣ ਬੈਲ ਹਮਾਰਾ। ਰਮਈਏ ਸਿਉ ਇਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਵਾਹ। ਘਟ ਅਬ ਘਟ ਡੂੰਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਹੁਣ ਧਿਆਨ ਦਿਓ ਇੱਧਰ। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਪੰਤਾਲੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਇਹ ਗਉੜੀ ਬੈਰਾਗਣ ਰਵਿਦਾਸ ਜੀਓ ਕੀ ਬਾਣੀ ਵਿੱਚੋਂ ਸ਼ਬਦ ਹੈ ਭਾਈ। ਭਗਤ ਜੀ ਸਮਝਾਉਣਾ ਕਰਦੇ ਨੇ, ਘਟ ਅਬ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰਾ। ਭਗਤ ਜੀ ਕਹਿੰਦੇ ਜਿੰਨੀ ਰਾਹੀਂ ਪ੍ਰਭੂ ਦੇ ਨਾਮ ਦਾ ਸੌਦਾ ਲੱਦ ਕੇ ਲੈ ਜਾਣ ਵਾਲਾ ਮੇਰਾ ਟਾਂਡਾ ਲੰਘਣਾ ਹੈ, ਉਹ ਰਸਤੇ ਬੜੇ ਔਖੇ ਪਹਾੜੀ ਰਸਤੇ ਹਨ ਤੇ ਮੇਰਾ ਮਨ ਬਲਦ ਮਾੜਾ ਜਿਹਾ ਹੈ। ਇਹ ਆਪਾਂ ਕੱਲ੍ਹ ਗੱਲ ਵਿਚਾਰੀ ਸੀ ਬਈ ਮਨ ਬੜਾ ਕਮਜ਼ੋਰ ਜਿਹਾ ਹੈ ਤੇ ਰਸਤਾ ਥੋੜ੍ਹਾ ਜਿਹਾ ਔਖਾ ਵਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਕਰਕੇ ਲਿਜਾਣ ਵਾਸਤੇ। ਤੇ ਇਹਦੇ ਵਿੱਚ ਹੁਣ ਮੈਂ ਆਪਣੇ ਬਲ ਨੂੰ ਤਕੜਾ ਕਰਨ ਵਾਸਤੇ, ਆਪਣੇ ਮਨ ਨੂੰ ਤਕੜਾ ਵਾਸਤੇ ਕਰਨ ਵਾਸਤੇ ਰਮਈਆ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਪਿਆਰੇ ਪ੍ਰਭੂ ਅੱਗੇ ਹੀ ਮੇਰੀ ਅਰਜ਼ੋਈ ਹੈ, ਹੇ ਪ੍ਰਭੂ ਮੇਰੀ ਰਾਸ ਪੂੰਜੀ ਦੀ ਤੂੰ ਆਪ ਰੱਖਿਆ ਕਰੀਂ।
ਜੇ ਸਾਨੂੰ ਕੋਈ ਕਹੇ ਦਸ ਹਜ਼ਾਰ ਲੈ ਲਓ, ਕਦੇ
ਵੀਰ ਜੀ ਹੁਣ ਗੱਲਾਂ ਬੰਦ ਕਰ ਦਿਓ ਜੀ, ਹੁਣ ਸ਼ਬਦ ਵਿਚਾਰ ਸ਼ੁਰੂ ਹੋ ਗਈ। ਬੇਨਤੀ ਆ ਮੇਰੀ, ਹੁਣ ਰੋਕੋ, ਬ੍ਰੇਕ ਲਾਓ ਇੱਧਰੋਂ। ਭਾਈ ਸਾਹਿਬ ਬੇਨਤੀ ਆ ਜੀ, ਸੁਣੋ ਗੱਲ ਇੱਧਰ, ਰੋਕੋ ਮਾੜਾ ਜਿਹਾ, ਕੰਟਰੋਲ ਕਰੋ।
ਬਈ ਭਗਤ ਜੀ ਕਹਿੰਦੇ ਨਾ ਵੀ ਮੇਰਾ ਮਨ ਤਾਂ ਕਮਜ਼ੋਰ ਜਿਹਾ ਤੇ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਦਾ ਟਾਂਡਾ ਮੈਂ ਲੱਦ ਕੇ ਲਿਜਾਣਾ ਤੇ ਉਹ ਰਸਤਾ ਔਖਾ ਤੇ ਮਨ ਮੇਰਾ ਬਲਦ ਜਿਹੜਾ ਮੇਰਾ ਮਨ ਬਲਦ ਕਮਜ਼ੋਰ ਜਿਹਾ। ਆਪਾਂ ਜੇ ਬਾਹਰੀ ਉਦਾਹਰਨ ਲਈਏ ਵੀ ਜਿਵੇਂ ਅੱਗੇ ਥੋੜ੍ਹੇ ਜਿਹੇ ਬਲਦ ਆਪਾਂ ਤਾਂ ਜੋੜੇ ਆ, ਵੀ ਥੋੜ੍ਹੇ ਜਿਹੇ ਬਲਦ ਕਮਜ਼ੋਰ ਹੋਣੇ ਤਾਂ ਕਹਿਣਾ ਯਾਰ ਰੇਤਲਾ ਜਿਹਾ ਮਤਲਬ ਰਸਤਾ ਵਾ ਤੇ ਥੋੜ੍ਹਾ ਜਿਹਾ ਆਪਾਂ ਭਾਰ ਇਹਦੇ 'ਤੇ ਘੱਟ ਪਾ ਲਈਏ ਤੇ ਸੌਖਾ ਲੰਘ ਜੇ, ਕਿਉਂ ਆਪਾਂ ਟਿੱਬਿਆਂ ਦੇ ਵਿੱਚ ਦੀ ਲੰਘਦੇ ਰਹੇ, ਆਪਾਂ ਤਾਂ ਦੇਖੇ ਆ। ਇਸ ਤਰ੍ਹਾਂ ਹੀ ਭਗਤ ਜੀ ਸਮਝਾਉਂਦੇ ਨੇ ਵੀ ਪਹਾੜੀ ਜਿਹਾ ਰਸਤਾ, ਔਖਾ ਜਿਹਾ ਰਸਤਾ ਵਾ, ਜਿਹੜਾ ਮੇਰਾ ਮਨ ਕਮਜ਼ੋਰ ਜਿਹਾ ਬਲਦ, ਮੇਰਾ ਜਿਹੜਾ ਮਨ ਬਲਦ ਇਹ ਕਮਜ਼ੋਰ ਆ ਤੇ ਉਹ ਪ੍ਰਭੂ ਪਰਮਾਤਮਾ ਦਾ ਨਾਮ ਖਜ਼ਾਨਾ ਲੱਦ ਕੇ ਲਿਜਾਣ ਵਾਸਤੇ ਔਖਾ। ਤੇ ਹੁਣ ਉਹਦਾ ਕੋਈ ਹੱਲ ਲੱਭਣ ਵਾਸਤੇ ਮਹਾਰਾਜ ਭਗਤ ਜੀ ਕਹਿੰਦੇ ਨੇ, ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਵੀ ਹੇ ਪ੍ਰਭੂ ਪਰਮਾਤਮਾ ਜੀ, ਪਿਆਰੇ ਪ੍ਰਭੂ ਜੀ ਅੱਗੇ ਮੇਰੀ ਅਰਜ਼ੋਈ ਹੈ, ਹੇ ਪ੍ਰਭੂ ਮੇਰੀ ਰਾਸ ਪੂੰਜੀ ਦੀ ਤੂੰ ਆਪ ਰੱਖਿਆ ਕਰ। ਵੀ ਮੇਰਾ ਮਨ ਤਾਂ ਬੜਾ ਕਮਜ਼ੋਰ ਜਿਹਾ, ਤੂੰ ਆਪ ਕਿਰਪਾ ਕਰਕੇ ਇਹਨੂੰ ਸਟਰੋਂਗ ਕਰ, ਜਿਹੜਾ ਕਿ ਮੈਂ ਆਪ ਜੀ ਦੇ ਨਾਮ ਦਾ ਖਜ਼ਾਨਾ ਲੱਦ ਕੇ ਆਪ ਜੀ ਦੇ ਦਰ ਤੱਕ ਪਹੁੰਚ ਜਾਵਾਂ ਪਹੁੰਚ ਜਾਵਾਂ। ਅੱਗੇ ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਹੇ ਭਾਈ, ਜੇ ਸੋਹਣੇ ਪ੍ਰਭੂ ਦੀ ਕਿਰਪਾ ਨਾਲ ਪ੍ਰਭੂ ਦੇ ਨਾਮ ਦਾ ਵਣਜ ਕਰਨ ਵਾਲਾ ਕੋਈ ਬੰਦਾ ਮੈਨੂੰ ਮਿਲ ਪਏ, ਜਿਹਨੂੰ ਆਪਾਂ ਕਹਿੰਦੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਪੈਰਾ ਪੜ੍ਹਦੇ ਨਾ ਅਰਦਾਸ ਦੇ ਵਿੱਚ ਆਪਾਂ, ਵੀ ਕੋਈ ਉਸ ਗੁਰਮੁਖ ਪਿਆਰੇ ਨਾਲ ਮੇਰੀ ਮੁਲਾਕਾਤ ਹੋਵੇ ਜਿਹੜਾ ਕਿ ਅਸੀਂ ਰਲ ਕੇ ਇਹ ਔਖੇ ਰਸਤੇ ਨੂੰ ਤੈਅ ਕਰ ਸਕੀਏ। ਜਾਂ ਜਿਵੇਂ ਆਪਾਂ ਮਤਲਬ ਵੀ ਕੋਈ ਸੁੰਨਾ ਰਸਤਾ ਵਾ ਜਿੱਥੇ ਕੋਈ ਮਤਲਬ ਆਪਾਂ ਕਹਿੰਦੇ ਵੀ ਚੋਰ ਲੁਟੇਰੇ ਪੈਂਦੇ ਆ, ਰਸਤਾ ਸੁੰਨਾ, ਇਕੱਲੇ ਵਾਲਾ ਨਹੀਂ, ਹਨੇਰੇ ਸਵੇਰੇ ਵਾਲਾ ਰਸਤਾ ਨਹੀਂ, ਜਿਹਨੂੰ ਆਪਾਂ ਕਹਿੰਦੇ ਆ ਵੀ ਕੋਈ ਸਾਥ ਹੋਵੇ ਤਾਂ ਚੱਲ ਸੌਖਾ ਲੰਘ ਜਾਂਦਾ। ਇਸ ਤਰ੍ਹਾਂ ਭਗਤ ਜੀ ਸਮਝਾਉਣਾ ਕਰਦੇ ਨੇ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਰਾਸ ਪੂੰਜੀ ਕਰਨ ਵਾਸਤੇ, ਇਹ ਗੁਰੂ ਦਾ ਸਿਧਾਂਤ ਲੈ ਕੇ ਜਾਣ ਵਾਸਤੇ ਜੀਵ ਆਤਮਾ ਦੇ ਨਾਲ ਵੀ ਇਹ ਮਨ ਤਾਂ ਕਮਜ਼ੋਰ ਜਿਹਾ ਤੇ ਕੋਈ ਆਸਰਾ ਮਿਲ ਜੇ। ਤੇ ਆਪਾਂ ਦੁਨਿਆਵੀ ਤਾਂ ਆਸਰਾ ਮਨੁੱਖਤਾ ਦਾ ਹੀ ਤੱਕਦੇ ਹਾਂ, ਪਰ ਭਗਤ ਜੀ ਕਹਿੰਦੇ ਹੇ ਪ੍ਰਭੂ ਪਰਮਾਤਮਾ ਜੀ ਤੁਸੀਂ ਕਿਰਪਾ ਕਰੋ, ਆਪਦੇ ਨਾਮ ਦਾ ਆਸਰਾ ਦਿਓ ਮੈਨੂੰ। ਉਸ ਪ੍ਰਭੂ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਤੇ ਅਗਲੇ ਸ਼ਬਦ ਅਗਲੇ ਬੰਦ 'ਚ ਦੱਸਦੇ ਨੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ।
ਉਦੋਂ ਦੀ ਭਾਸ਼ਾ ਵਿੱਚ ਟਾਂਡਾ ਕਿਹਾ ਜਾਂਦਾ ਸੀ, ਹੁਣ ਆਪਾਂ ਗੱਡਾ ਗੱਡੀ ਕਹਿ ਦਿੰਦੇ ਹਾਂ, ਗੱਡੀ ਕਹਿ ਦਿੰਦੇ ਹਾਂ ਹੁਣ। ਪਰ ਉਹ ਗੱਡੀ ਕਿਹੜੀ ਦੀ ਗੱਲ ਕਰਦੇ ਨੇ? ਮਨ ਦੀ ਗੱਡੀ ਦੀ ਗੱਲ ਕਰਦੇ ਨੇ ਵੀ ਜਿਹੜਾ ਮਨ ਦੀ ਗੱਡੀ 'ਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਸੌਦਾ ਲੱਦ ਕੇ ਮੈਂ ਉਸ ਦਰ ਤੱਕ ਪਹੁੰਚਣਾ। ਇਹ ਜੀਵ ਆ ਜਿਹੜਾ ਜੀ, ਜੀਵਨ ਆ ਨਾ ਜਿਹੜਾ ਮਨੁੱਖਾ ਜੀਵਨ ਆ, ਇਹ ਕਿਸੇ ਰਸਤੇ 'ਤੇ ਚੱਲ ਰਿਹਾ, ਕਿਸੇ ਮੰਜ਼ਿਲ 'ਤੇ ਪਹੁੰਚਣਾ ਇਹਨੇ। ਜੇ ਤਾਂ ਉਹ ਮੰਜ਼ਿਲ ਤੱਕ ਸਹੀ ਸਲਾਮਤ ਪਹੁੰਚ ਗਿਆ, ਪ੍ਰਭੂ ਪਰਮਾਤਮਾ ਦੇ ਨਾਮ ਦਾ ਆਸਰਾ ਲੈ ਕੇ ਗੁਰੂ ਦੇ ਸਿਧਾਂਤ ਮੁਤਾਬਕ ਪਹੁੰਚ ਜਾਏਗਾ, ਤੇ ਜੇ ਗੁਰੂ ਦੇ ਸਿਧਾਂਤ ਤੋਂ ਤਿਲਕ ਗਿਆ, ਫਿਰ ਉਹ ਗੁਰਬਾਣੀ ਵਿੱਚ ਪੰਕਤੀ ਆ, ਜੋ ਇਸ ਪੌੜੀ 'ਤੇ ਜੋ ਨਰ ਚੂਕੇ ਫਿਰ ਆਏ ਜਾਏ ਦੁੱਖ ਪਾਏ ਦਾ। ਮਾਰੂ ਸੋਹਲਿਆਂ ਵਿੱਚ ਪੰਕਤੀ ਆ ਇਹ, ਇੱਕ ਹਜ਼ਾਰ ਤੋਂ ਉੱਪਰ ਅੰਗ 'ਤੇ ਆਉਂਦੀਆਂ ਹੁੰਦੀਆਂ ਪੰਕਤੀਆਂ। ਵੀ ਜੇ ਇਹ ਮਨੁੱਖੇ ਜੀਵਨ ਵਾਲਾ ਤੂੰ ਸਮਾਂ ਲੰਘਾ ਲਿਆ, ਫਿਰ ਆਉਣ ਜਾਣ ਦਾ ਗੇੜ ਬਣਿਆ ਰਹੇਗਾ, ਆਏ ਜਾਏ ਦੁੱਖ ਪਾਏ ਦਾ, ਕਿਉਂਕਿ ਮਰਨਾ ਜੰਮਣਾ ਦੁੱਖ ਵੱਡਾ ਹੈ, ਪਰ ਮਰਨ ਜੰਮਣ ਦੇ ਗੇੜ 'ਚ ਜੀਵ ਆਤਮਾ ਪਿਆ ਰਹੇਗਾ। ਸਰੀਰ ਇਹਨੂੰ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਮਿਲਦਾ ਹੀ ਰਹਿਣਾ, ਜਿਹੜੇ ਸਰੀਰ 'ਚ ਉਹਨੂੰ ਧੱਕਿਆ ਜਾਣਾ ਹੀ ਪੈਣਾ। ਕੋਈ ਆਪਣੀ ਮਰਜ਼ੀ ਨਾਲ ਨਹੀਂ। ਹੁਣ ਆਪਾਂ ਨੂੰ ਮਨੁੱਖਾ ਜਨਮ ਦਿੱਤਾ, ਆਪਾਂ ਆਪਣੀ ਮਰਜ਼ੀ ਨਾਲ ਜੀਵਨ ਜੀ ਸਕਦੇ ਹਾਂ। ਤੇ ਜੇ ਇਹ ਮਨੁੱਖਾ ਜਨਮ ਚਲਿਆ ਗਿਆ, ਮਨੁੱਖਾ ਸਰੀਰ ਦੇ ਵਿੱਚੋਂ ਜੀਵ ਆਤਮਾ ਨੇ ਜਾਣਾ ਤਾਂ ਹੈਗਾ, ਜੀਵ ਆਤਮਾ ਤਾਂ ਅਮਰ ਆ, ਇਹ ਨਹੀਂ ਮਰਦਾ। ਇਹ ਜੇ ਚੁਰਾਸੀ ਦੇ ਗੇੜ 'ਚ ਪੈ ਗਿਆ, ਫਿਰ ਪ੍ਰਭੂ ਪਰਮਾਤਮਾ ਦਾ ਧੱਕਿਆ ਹੋਇਆ ਜਿੱਧਰ ਨੂੰ ਪਰਮਾਤਮਾ ਭੇਜੇਗਾ ਉਹਨੂੰ ਉੱਧਰ ਹੀ ਜਾਣਾ ਪੈਣਾ। ਕੀੜੇ ਮਕੌੜੇ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰਾਂਗਾ। ਗੁਰਬਾਣੀ ਦਾ ਫੈਸਲਾ ਜੀ ਇਹ ਵੀ ਅੱਗੇ ਵੀ ਬਚ, ਅੱਗੇ ਬਚਣ ਦਾ ਸਮਾਂ ਤੈਨੂੰ ਹੁਣ ਮਿਲਿਆ ਮਨੁੱਖਾ ਜਨਮ। ਮਹਾਰਾਜ ਕਹਿੰਦੇ ਇੱਥੇ ਭਗਤ ਜੀ ਸਮਝਾਉਣਾ ਕਰਦੇ ਨੇ, ਜੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਹੇ ਭਾਈ, ਜੇ ਸੋਹਣੇ ਪ੍ਰਭੂ ਦੀ ਕਿਰਪਾ ਨਾਲ ਪ੍ਰਭੂ ਦੇ ਨਾਮ ਦਾ ਵਣਜ ਕਰਨ ਵਾਲਾ ਕੋਈ ਬੰਦਾ ਮੈਨੂੰ ਮਿਲ ਪਏ ਤਾਂ ਮੇਰਾ ਮਾਲ ਵੀ ਲੱਦਿਆ ਜਾ ਸਕੇ, ਭਾਵ ਤਾਂ ਉਸ ਗੁਰਮੁਖ ਦੀ ਸਹਾਇਤਾ ਨਾਲ ਮੈਂ ਵੀ ਹਰ ਨਾਮ ਰੂਪ ਦਾ ਵਣਜ ਕਰ ਸਕਾਂ। ਰਹਾਉ। ਹਉ ਬਨਜਾਰੋ ਰਾਮ ਕੋ ਸਹਿਜ ਕਰੂੰ ਵਪਾਰ। ਮੈਂ ਪ੍ਰਭੂ ਦੇ ਨਾਮ ਦਾ ਵਪਾਰੀ ਹਾਂ, ਮੈਂ ਇਹ ਐਸਾ ਵਪਾਰ ਕਰ ਰਿਹਾ ਹਾਂ ਜਿਸ ਵਿੱਚੋਂ ਮੈਨੂੰ ਸਹਿਜ ਅਵਸਥਾ ਦੀ ਖੱਟੀ ਹਾਸਲ ਹੋਵੇ। ਸਹਿਜ ਅਵਸਥਾ ਹੀ ਮਨੁੱਖ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੀ ਹੈ। ਤੇ ਸਹਿਜ ਅਵਸਥਾ ਆਉਂਦੀ ਵੀ ਉਦੋਂ ਹੀ ਆ ਜਦੋਂ ਆਪਾਂ ਗੁਰੂ ਦੇ ਬਚਨ ਸੁਣਦੇ ਹਾਂ। ਨਾਮ ਬਾਣੀ ਨਾਲ ਜਦੋਂ ਸੁਣਨ ਲੱਗ ਗਏ ਨਾ, ਫਿਰ ਆਪਣੇ ਅੰਦਰੋਂ ਈਰਖਾ, ਦਵੈਤ, ਜੈਲਸ, ਕ੍ਰੋਧ, ਇਹ ਸਾਰੇ ਕੰਟਰੋਲ ਵਿੱਚ ਹੋ ਜਾਣਗੇ, ਕਿਉਂਕਿ ਇਹ ਤੱਤ ਪ੍ਰਭੂ ਪਰਮਾਤਮਾ ਨੇ ਹੀ ਪਾਏ ਆ ਮਨੁੱਖ ਦੇ ਅੰਦਰ, ਜੀਵ ਦੇ ਅੰਦਰ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਜਾਣੀ ਕੰਟਰੋਲ ਵਿੱਚ ਕਰਨਾ।
ਇਹਨਾਂ ਨੂੰ ਗੁਰੂ ਦੇ ਗਿਆਨ ਦੀ ਨੱਥ ਪਾ ਕੇ ਕੰਟਰੋਲ ਵਿੱਚ ਕਰਨਾ, ਮਰਦੇ ਨਹੀਂ ਹੁੰਦੇ, ਕਿਉਂਕਿ ਪੂਰੇ ਕਾ ਕੀਆ ਸਭ ਕਿਛ ਪੂਰਾ। ਉਹ ਪ੍ਰਭੂ ਪਰਮਾਤਮਾ ਨੇ ਜੋ ਤੱਤ ਪਾਏ ਨੇ ਉਹਨਾਂ ਦਾ ਸਹੀ ਇਸਤੇਮਾਲ ਆ ਜਿਹੜਾ, ਉਹਦੇ ਨਾਲ ਸੰਸਾਰ ਅੱਗੇ ਚੱਲਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੰਕਾਰ ਨੂੰ ਵੀਰ ਰਸ ਦੇ ਵਿੱਚ ਵੀਰ ਰਸ ਦੇ ਵਿੱਚ ਬਦਲਿਆ। ਕਿਸੇ ਤੇ ਚੜ੍ਹ ਕੇ ਨਹੀਂ ਗਏ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਜੇ ਹੁਣ ਘਰੇ ਹੀ ਕੋਈ ਚੜ੍ਹ ਕੇ ਆ ਗਿਆ ਭਾਈ ਮਾਰਨ ਵਾਸਤੇ, ਫਿਰ ਉਹਦੇ ਵਾਸਤੇ ਤਾਂ ਡੰਡਾ ਚੱਕਣਾ ਹੀ ਪੈਂਦਾ। ਹਲਕਾ ਕੁੱਤਾ ਘਰੇ ਆ ਵੜੇ ਤਾਂ ਡਾਂਗ ਚੱਕਾਂਗੇ ਆਪਾਂ। ਉਹ ਜਦੋਂ ਫਿਰ ਮਤਲਬ ਆ ਵੀ ਚੜ੍ਹ ਕੇ ਆਉਂਦੇ ਸੀ, ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਸੀ, ਵਜੀਦੇ ਦੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਸੀ, ਫਿਰ ਸਤਿਗੁਰੂ ਉਹਨਾਂ ਦੀਆਂ ਲੱਤਾਂ ਤੋੜ ਕੇ ਰੋਕਣ ਨੂੰ ਵੀ ਕਹਿੰਦੇ ਆ ਵੀ ਇਹਨਾਂ ਦੀਆਂ ਲੱਤਾਂ ਤੋੜ ਕੇ ਰੋਕੋ ਇਹਨਾਂ ਨੂੰ, ਘਰੇ ਨੇ ਘਰੇ ਨਹੀਂ ਮਾਰ ਸਕਦਾ ਕੋਈ ਸਾਨੂੰ ਆ ਕੇ। ਇਹ ਵੀਰ ਰਸ ਦੇ ਵਿੱਚ ਬਦਲਣਾ ਇਹਨੂੰ, ਕਾਮ ਤੋਂ ਸਹੀ ਕੰਮ ਲਿਆ ਜਾਏ, ਗਾਂਹ ਅੱਗੇ ਅੱਗੇ ਉਤਪਤੀ ਹੁੰਦੀ ਹੈ। ਜਾਣੀ ਕਿ ਪ੍ਰਭੂ ਪਰਮਾਤਮਾ ਨੇ ਪੂਰੇ ਕਾ ਕੀਆ ਪੂਰਾ ਸਭ ਕਿਛ ਪੂਰਾ, ਉਹਨੇ ਜੋ ਵੀ ਤੱਤ ਬਣਾਏ ਨੇ, ਜੋ ਵੀ ਤੱਤ ਪਾਏ ਨੇ, ਮਨੁੱਖ ਦੇ ਅੰਦਰ ਪਾਏ ਨੇ, ਸਭ ਉਹਨੇ ਸਹੀ ਪਾਏ ਨੇ। ਪਰ ਆਪਣੇ ਜਦੋਂ ਕੰਟਰੋਲੋਂ ਬਾਹਰ ਹੁੰਦੇ ਨੇ ਇਹ, ਉਦੋਂ ਨੁਕਸਾਨ ਹੁੰਦਾ। ਹੁਣ ਜਿਵੇਂ ਰਸੋਈ ਦੇ ਵਿੱਚ ਅੱਗ ਬਲਦੀ ਆ, ਬੀਬੀਆਂ ਰਸੋਈ ਵਿੱਚ ਕੰਮ ਕਰਦੀਆਂ, ਉਹ ਇੱਕ ਨਿਯਮ ਦੇ ਵਿੱਚ ਬਲਦੀ ਆ, ਠੀਕ ਆ। ਜਦੋਂ ਨਿਯਮ ਤੋਂ ਬਾਹਰ ਹੁੰਦੀ ਆ ਫਿਰ ਉਹ ਨੁਕਸਾਨ ਕਰਦੀ ਆ। ਪਾਣੀ ਇੱਕ ਨਿਯਮ ਦੇ ਵਿੱਚ ਚੱਲ ਰਿਹਾ, ਸਮੁੰਦਰ ਪ੍ਰਭੂ ਪਰਮਾਤਮਾ ਨੇ ਇੱਕ ਨਿਯਮ ਦੇ ਵਿੱਚ ਚਲਾਏ ਆ। ਜਦੋਂ ਕਿਤੇ ਹੜ੍ਹ ਆਉਂਦੇ ਆ ਜਾਂ ਭੁਚਾਲ ਆਉਂਦੇ, ਫਿਰ ਉਹ ਪਾਣੀ ਜਦੋਂ ਮਤਲਬ ਕੰਟਰੋਲੋਂ ਬਾਹਰ ਹੋ ਜਾਂਦਾ ਉਦੋਂ ਨੁਕਸਾਨ ਕਰਦਾ। ਇਸੇ ਤਰ੍ਹਾਂ ਹੀ ਜਿਹੜੇ ਪੰਜ ਤੱਤ ਪ੍ਰਭੂ ਪਰਮਾਤਮਾ ਨੇ ਪਾਏ ਆ, ਜਿੰਨਾ ਚਿਰ ਨਿਯਮ ਦੇ ਵਿੱਚ ਆ, ਕੰਟਰੋਲ ਦੇ ਵਿੱਚ ਆ, ਸਹੀ ਹੈ। ਜਦੋਂ ਕੰਟਰੋਲੋਂ ਬਾਹਰ ਹੁੰਦੇ ਉਦੋਂ ਹੀ ਨੁਕਸਾਨ ਹੁੰਦਾ। ਇਹ ਸਿੱਖੀ ਸਿਧਾਂਤਾਂ ਨਾਲ ਜੁੜ ਕੇ ਆਪਾਂ ਨੂੰ ਇਹ ਸਮਝ ਆਏਗੀ, ਪ੍ਰਭੂ ਪਰਮਾਤਮਾ ਦਾ ਨਾਮ ਗੁਰੂ ਗਿਆਨ ਤੋਂ ਹੀ ਪ੍ਰਾਪਤ ਹੋਣਾ। ਗੁਰੂ ਦਾ ਗਿਆਨ ਹੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਮੂਲ ਕਹਿ ਲਓ। ਜਿਵੇਂ ਕਿ ਇੱਥੇ ਭਗਤ ਸਾਹਿਬ ਜੀ ਦੱਸਦੇ ਨੇ, ਹਉ ਬਨਜਾਰੋ RAM ਕੋ ਸਹਿਜ ਕਰੂੰ ਵਪਾਰ। ਵੀ ਮੈਂ ਪ੍ਰਭੂ ਦੇ ਨਾਮ ਦਾ ਵਪਾਰੀ ਹਾਂ, ਮੈਂ ਇਹ ਐਸਾ ਵਪਾਰ ਕਰ ਰਿਹਾ ਹਾਂ ਜਿਸ ਵਿੱਚੋਂ ਮੈਨੂੰ ਸਹਿਜ ਅਵਸਥਾ ਦੀ ਖੱਟੀ ਹਾਸਲ ਹੋਵੇ। ਮੈਂ RAM ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ, ਬਿਖ ਲਾਦੀ ਸੰਸਾਰ। ਪ੍ਰਭੂ ਦੀ ਮਿਹਰ ਨਾਲ ਮੈਂ ਪ੍ਰਭੂ ਦੇ ਨਾਮ ਦਾ ਸੌਦਾ ਲੱਦਿਆ ਹੈ, ਪਰ ਸੰਸਾਰ ਦੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ ਹੈ। ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ ਹੈ। ਇਹਦਾ ਹੁਣ ਭਾਵ ਆਪਾਂ ਲਵਾਂਗੇ ਵੀ ਪ੍ਰਭੂ ਦੀ ਮਿਹਰ ਨਾਲ ਮੈਂ ਪ੍ਰਭੂ ਦੇ ਨਾਮ ਦਾ ਸੌਦਾ ਲੱਦਿਆ ਹੈ, ਪਰ ਸੰਸਾਰ ਨੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ। ਹੁਣ ਵਿੱਚੋਂ ਵਿਰਲੇ ਵਿਰਲੇ ਆ ਨਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨ ਵਾਲੀਆਂ ਰੂਹਾਂ, ਨਹੀਂ ਤਾਂ ਜ਼ਹਿਰ ਕਿਹਨੂੰ ਦੱਸਿਆ? ਆਹ ਜਿਹੜੇ ਝਮੇਲੇ ਨੇ, ਆਪਣੀ ਖਾਤਰ ਆਪਦੇ ਭੈਣ ਭਰਾ ਦਾ ਹੱਕ ਮਾਰਨਾ, ਬੇਈਮਾਨੀ, ਚੋਰੀ ਜਾਰੀ, ਠੱਗੀ ਛੱਡਣੀ ਨਹੀਂ, ਇਹ ਜ਼ਹਿਰ ਦਾ ਵਪਾਰ ਆ। ਭਗਤ ਜੀ ਦੱਸਦੇ ਨੇ ਵੀ ਮੈਂ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਸੌਦਾ ਹੀ ਲੱਦਿਆ, ਆਪਦੇ ਮਨ ਦੇ ਟਾਂਡੇ ਤੇ, ਆਪਦੇ ਮਨ ਦੀ ਗੱਡੀ ਤੇ ਕਹਿ ਲਓ, ਅੱਜ ਕੱਲ੍ਹ ਵਾਲੀ ਭਾਸ਼ਾ 'ਚ ਕਹਿ ਲੈਂਦੇ ਆਪਾਂ, ਆਪਣੇ ਮਨ ਦੀ ਗੱਡੀ ਤੇ ਪ੍ਰਭੂ ਪਰਮਾਤਮਾ ਦਾ ਨਾਮ ਦਾ ਸੌਦਾ ਹੀ ਲੱਦਿਆ। ਮਹਾਰਾਜ ਕਹਿੰਦੇ ਭਗਤ ਜੀ ਵੀ ਸੰਸਾਰ, ਪਰ ਸੰਸਾਰ ਨੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ। ਉਹ ਫਿਰ ਚੁਰਾਸੀ ਦੇ ਗੇੜ 'ਚ ਫਸ ਜਾਂਦੇ ਨੇ। ਤੇ ਭਗਤ ਪਿਆਰੇ ਅਮਰ ਨੇ। ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹਦੇ ਸੁਣਦੇ ਹਾਂ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ ਗੁਰਬਾਣੀ 'ਚ, ਜਿਹੜੇ ਕਿ ਗੁਰੂ ਨਾਨਕ ਸਾਹਿਬ ਤੋਂ ਵੀ ਪਹਿਲਾਂ ਦੋ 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 ਤਿੰਨ ਤਿੰਨ ਸਾਲ ਪਹਿਲਾਂ ਦੇ ਸੰਸਾਰ 'ਤੇ ਆਏ ਸੀ। ਉਹਨਾਂ ਦੀ ਬਾਣੀ ਵੀ ਇਕੱਠੀ ਕਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਇਕੱਠੀ ਕਰਕੇ ਫਿਰ ਸਰੂਪ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਦਾ। ਇਹ ਸਰੂਪ ਤਿਆਰ ਕਰਨ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦੀਆਂ ਦੇਣੀਆਂ ਪਈਆਂ, ਕਿਉਂਕਿ ਇੱਥੇ ਸੱਚ ਦੀ ਗੱਲ ਆ ਤੇ ਸੱਚ ਚੁੱਭਦਾ ਹੁੰਦਾ। ਜਿਹਨਾਂ ਝੂਠ ਨਾਲ ਜੁੜੇ ਹੋਏ ਨੇ ਜਿਹੜੇ, ਝੂਠਿਆਂ ਨੂੰ ਸੱਚ ਚੁੱਭਦਾ ਹੁੰਦਾ, ਕਿਉਂਕਿ ਇਹ ਸਾਰਿਆਂ ਨੂੰ ਸੇਧ ਦਿੰਦੀ ਆ, ਪ੍ਰਭੂ ਪਰਮਾਤਮਾ ਨਾਲ ਜੋੜਦੀ ਆ ਬਾਣੀ, ਤੇ ਜੀਵਨ ਸਫਲਾ ਕਰਦੀ ਹੈ ਤੇ ਪਖੰਡਵਾਦ ਦਾ ਨਾਸ ਕਰਦੀ ਆ ਗੁਰਬਾਣੀ। ਕਈ ਵੀਰ ਭੈਣ ਕਹਿ ਦਿੰਦੇ ਵੀ ਨਿੰਦਿਆ ਹੁੰਦੀ ਆ ਜੀ। ਇੱਕ ਮੈਨੂੰ ਕੱਲ੍ਹ ਹੀ ਪਤਾ, ਕਹਿੰਦੇ ਤੁਸੀਂ ਕਥਿਆ ਕਰਦੇ ਹੁੰਦੇ ਹੋ? ਮੈਂ ਕਿਹਾ ਹਾਂਜੀ। ਤੇ ਉਹ ਗਾਂਹ ਤਾਂ ਨਹੀਂ ਬੋਲਿਆ ਗਾ, ਪਰ ਉਹਦੇ ਕਹਿਣ ਦਾ ਭਾਵ ਇਹੀ ਸੀਗਾ ਵੀ ਜਿਹੜੀ ਆਪਾਂ ਗੱਲ ਕਰ ਦਿੰਦੇ ਆ ਵੀ ਭਾਈ ਗੁਰਬਾਣੀ ਕਹਿੰਦੀ ਆ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਣ ਨਾ ਜਾਈ। ਗੁਰਬਾਣੀ 'ਚ ਪੰਕਤੀ ਆ ਇੱਕ, ਪੂਰਾ ਸ਼ਬਦ ਆ। ਉਹ ਹੁਣ ਗੁਰੂ ਦੇ ਸਿੱਖ ਨੇ ਦੱਸਣਾ ਹੀ ਆ ਵੀ ਭਾਈ ਗੁਰਬਾਣੀ ਐਂ ਕਹਿੰਦੀ ਆ ਵੀ ਮੜੀਆਂ ਮਸਾਣੀਆਂ ਦੀਆਂ ਨਹੀਂ ਪੂਜਾ ਕਰਨੀਆਂ, ਭਾਈ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਨਾ। ਉਹਦਾ ਕਹਿਣ ਦਾ ਭਾਵ ਤਾਂ ਆਹੀ ਸੀਗਾ, ਜਾਣੀ ਅੱਗੇ ਨਹੀਂ ਬੋਲਿਆ, ਕਿਉਂਕਿ ਜਦੋਂ ਗਿਆਨ ਨਾ ਹੋਵੇ ਫਿਰ ਬੰਦਾ ਬੋਲ ਤਾਂ ਪੈਂਦਾ, ਜਦੋਂ ਜਵਾਬ ਨਾ ਹੋਵੇ ਫਿਰ ਨਹੀਂ ਗਾਂਹ ਨਹੀਂ ਗੱਲ ਹੁੰਦੀ ਹੁੰਦੀ। ਕਿਉਂਕਿ ਆਪਣੇ ਕੋਲੇ ਮਹਾਰਾਜ ਦੀ ਕਿਰਪਾ ਨਾਲ ਜਵਾਬ ਹੈਗਾ, ਗੁਰਬਾਣੀ ਚੋਂ ਪੰਕਤੀ ਆਪਾਂ ਸੁਣਾ ਦੇਣੀ ਆ, ਆਪਦੇ ਕੋਲੋਂ ਨਾ ਆਪਾਂ ਗੱਲ ਕੋਈ ਕਹੀ ਆ ਤੇ ਨਾ ਕਹਿਣੀ ਆ, ਜੋ ਗੁਰਬਾਣੀ 'ਚ ਲਿਖਿਆ ਉਹੀ ਦੱਸਣਾ। ਇਹ ਗੁਰਸਿੱਖ ਦਾ ਫਰਜ਼ ਆ, ਕੋਈ ਵੀ ਆ, ਭੈਣ ਆ ਚਾਹੇ ਭਾਈ ਆ, ਗੁਰਬਾਣੀ ਦੀ ਗੱਲ ਸੱਚੀ ਕਰੇ, ਦੱਸੇ ਵੀ ਭਾਈ ਗੁਰੂ ਜੀ ਤਾਂ ਆਪਣੇ ਆਏਂ ਕਹਿੰਦੇ ਆ, ਬਾਕੀ ਤੇਰੀ ਮਰਜ਼ੀ ਆ ਭਾਈ, ਤੂੰ ਆਪਣੇ ਵਿਚਾਰਾਂ ਪ੍ਰਤੀ, ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਜਿਵੇਂ ਮਰਜ਼ੀ ਕਰਦਾ ਫਿਰੇ, ਜਿਵੇਂ ਵੀ ਉਹਦਾ ਜੀਅ ਕਰਦਾ ਆਪਣਾ ਜੀਵਨ ਜੀ ਲਵੇ, ਜਿਹਦੀ ਉਹਨੇ ਮੰਨਤਾ ਕਰਨੀ ਮੰਨਤਾ ਕਰ ਲਵੇ। ਪਰ ਗੁਰੂ ਜੀ ਸਮਝਾਉਣਾ ਕਰਦੇ ਨੇ ਵੀ ਭਾਈ ਮਰਜ਼ੀ ਤੇਰੀ ਆ, ਪਰ ਤੈਨੂੰ ਦੱਸਤਾ ਸੀ।
ਕਿਸੇ ਕਿਸਮ ਦੀ ਵੀ ਪੂਜਾ ਪੁਜਾਰੀ ਨਹੀਂ ਕਰਨੀ। ਪੂਜਾ ਕਰਨੀ ਹੈ, ਇੱਕ ਪੂਜਾ ਕਰਨੀ ਹੈ। ਕਿਹੜੀ ਕਰਨੀ ਹੈ? ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੀ ਪੂਜਾ ਕਰਨੀ ਆ, ਪਰ ਪੂਜਾ ਕਰਨੀ ਕਿਵੇਂ? ਉਹ ਵੀ ਨਾਮ ਧਿਆਉਣਾ ਉਹਦਾ। ਕੋਈ ਥਾਲੀਆਂ ਨਹੀਂ ਘੁਮਾਉਣੀਆਂ, ਕੋਈ ਪਦਾਰਥ ਨਹੀਂ ਇਕੱਠੇ ਕਰਕੇ ਲਿਆਉਣੇ। ਹਾਂ, ਜਿਹੜੀ ਆਪਾਂ ਰਹਿਤ ਮਰਜ਼ਾਦਾ ਅਨੁਸਾਰ ਰੀਤ ਆ ਜਿਹੜੀ ਵੀ ਗੁਰੂ ਦੀ ਗੋਲਕ ਦੇ ਵਿੱਚ ਆਪਾਂ ਜਦੋਂ ਵੀ ਗੁਰੂ ਘਰ ਆਉਣਾ ਉਦੋਂ ਕੁਝ ਨਾ ਕੁਝ ਲੈ ਕੇ ਆਉਣਾ। ਕਈ ਅੱਗੇ ਤਾਂ ਬੀਬੀਆਂ ਆਟਾ ਦਾਣਾ ਲੈ ਆਉਂਦੀਆਂ ਸੀ ਥਾਲੀਆਂ 'ਚ ਪਾ ਕੇ, ਹੁਣ ਵੀ ਲਿਆਉਂਦੀਆਂ ਨੇ ਕਈ, ਵੀ ਪੈਸੇ ਨਹੀਂ ਹੁੰਦੇ। ਪਹਿਲਾਂ ਪੈਸੇ ਨਹੀਂ ਸੀ ਹੁੰਦੇ, ਹੁਣ ਚੱਲ ਪੈਸੇ ਹੁੰਦੇ ਆ। ਇਸ ਤਰ੍ਹਾਂ ਵੀ ਜਦੋਂ ਗੁਰੂ ਘਰ ਜਾਣਾ ਕੁਝ ਨਾ ਕੁਝ ਲੈ ਕੇ ਜਾਣਾ। ਗੁਰੂ ਘਰ ਦੇ ਵਿੱਚ ਤੁਹਾਡੀ ਕੌਡੀ ਵੀ ਪ੍ਰਵਾਨ ਆ ਜਿਹੜੀ ਤੁਸੀਂ ਸ਼ਰਧਾ ਦੇ ਨਾਲ ਲੈ ਕੇ ਆਓਗੇ, ਭਾਵਨਾ ਨਾਲ। ਇੱਕ ਇਤਿਹਾਸ ਦੇ ਵਿੱਚ ਭਾਈ ਗਰੀਬੂ ਹੋਇਆ, ਗਰੀਬੂ, ਭਾਈ ਗਰੀਬੂ। ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨਾਂ ਨੂੰ ਜਾਂਦੀਆਂ ਨੇ ਸੰਗਤਾਂ, ਦਰਸ਼ਨਾਂ ਨੂੰ ਜਾਂਦੀਆਂ ਨੇ ਤੇ ਭਾਈ ਗਰੀਬੂ ਦਾ ਵੀ ਮਨ ਕਰਿਆ ਵੀ ਮੈਂ ਵੀ ਸਤਿਗੁਰਾਂ ਦੇ ਦਰਸ਼ਨ ਕਰਿਆ ਵਾਂ। ਤੇ ਗਰੀਬੂ ਨੇ ਕੁਛ ਘਰ ਵਿੱਚ ਦੇਖਿਆ, ਆਪਾਂ ਵੀ ਦੇਖਦੇ ਹਾਂ, ਮੈਂ ਵੀ ਹੁਣ ਦੇਖਦਾ ਸੀ, ਮੈਂ ਕਿਹਾ ਮੈਨੂੰ ਖੁੱਲ੍ਹੇ ਪੈਸੇ ਦਿਓ, ਮਿਲੇ ਨਹੀਂ ਖੁੱਲ੍ਹੇ ਪੈਸੇ, ਕਿਉਂ ਵੱਡੇ ਨੋਟ ਨੂੰ ਹੱਥ ਨਹੀਂ ਪੈਂਦਾ ਵੀ ਗੁਰੂ ਦੀ ਗੋਲਕ 'ਚ ਪਾਉਣ ਨੂੰ ਪੰਜਾਹਾਂ ਦੇ ਨੂੰ ਜਾਂ ਸੌ ਦੇ ਨੂੰ ਨਹੀਂ ਹੱਥ ਪੈਂਦਾ ਬਾਈ, ਹੈ ਆਪਣੀ ਮਤਲਬ ਚਲੋ ਪਾਵਰ ਮੁਤਾਬਕ ਕਹਿ ਲਓ ਜਾਂ ਆਪਣੀ ਸ਼ਰਧਾ ਮੁਤਾਬਕ ਕਹਿ ਲਓ। ਚਲੋ ਉਹ ਭਾਈ ਗਰੀਬੂ ਨੇ ਘਰ ਦੇ ਵਿੱਚ ਦੇਖਿਆ ਵੀ ਕੁਝ ਗੁਰੂ ਵਾਸਤੇ ਮੈਂ ਲੈ ਕੇ ਜਾਵਾਂ ਭਾਵਨਾ ਭੇਟਾ, ਕੁਝ ਨਾ ਮਿਲਿਆ, ਇੱਕ ਟੁੱਟੀ ਟੁੱਟੀ ਹੋਈ ਕੌਡੀ ਮਿਲ ਗਈ ਭਾਈ ਗਰੀਬੂ ਨੂੰ ਘਰ ਚੋਂ। ਉਹਨੇ ਟੁੱਟੀ ਹੋਈ ਕੌਡੀ ਆਹ ਲੜ ਦੇ ਨਾਲ ਬੰਨ੍ਹ ਲਈ। ਆ ਪਹਿਲਾਂ ਵੀ ਹੁਣ ਚੱਲ ਆਪਾਂ ਗਲ 'ਚ ਹਜੂਰੀਆ ਪਾ ਲੈਂਦੇ, ਪਹਿਲਾਂ ਮੋਢੇ 'ਤੇ ਰੱਖਦੇ ਹੁੰਦੇ ਸੀ ਪਰਨਾ। ਹੁਣ ਵੀ ਬਜ਼ੁਰਗ ਜਿਹੜੇ ਵੱਡੇ ਉਮਰ ਦੇ ਨੇ ਰੱਖਦੇ ਨੇ ਪਰਨਾ ਮੋਢੇ 'ਤੇ ਹੁੰਦਾ, ਕਈਆਂ ਦੇ ਮੈਂ ਦੇਖਿਆ। ਇਹ ਇੱਧਰ ਨੂੰ ਮਿਲ ਜਾਂਦਾ, ਭਾਈ ਭਗਤੇ ਵੱਲ ਨੂੰ ਜ਼ਿਆਦਾ ਮਿਲਦਾ ਮੋਢੇ 'ਤੇ। ਭਾਈ ਗਰੀਬੂ ਜਦੋਂ ਲੈ ਕੇ ਗਿਆ ਕੌਡੀ, ਉਹਨੇ ਬੰਨ੍ਹ ਲਈ ਤੇ ਉੱਥੇ ਜਦੋਂ ਜਾ ਕੇ ਮੱਥਾ ਟੇਕਣ ਲੱਗਾ ਗੁਰੂ ਦੇ, ਤੇ ਉੱਥੇ ਤਾਂ ਬਹੁਤ ਚੜ੍ਹਾਵੇ ਚੜ੍ਹੇ ਪਏ, ਮਹਿੰਗੀਆਂ ਮਹਿੰਗੀਆਂ ਵਸਤੂਆਂ ਚੜ੍ਹੀਆਂ ਗੁਰੂ ਦੇ ਚਰਨਾਂ ਵਿੱਚ। ਤੇ ਭਾਈ ਗਰੀਬੂ ਦੇ ਮਨ ਵਿੱਚ ਨਾ ਭਾਵਨਾ ਜਿਹੀ ਆ ਗਈ ਵੀ ਮੇਰੀ ਕੌਡੀ ਦਾ ਕੀ ਮੁੱਲ ਪੈਣਾ, ਤੇ ਉਹਨੇ ਆਪਦੀ ਕੌਡੀ ਉਹਨੇ ਭੇਟ ਨਹੀਂ ਕਰੀ ਗੁਰੂ ਨੂੰ, ਉਵੇਂ ਖਾਲੀ ਮੱਥਾ ਟੇਕ ਕੇ ਵਾਪਸ ਆ ਗਿਆ ਤੇ ਸੰਗਤ ਦੇ ਵਿੱਚ ਜਾ ਕੇ ਬਹਿ ਗਿਆ। ਚਲੋ ਜਦੋਂ ਦੀਵਾਨ ਦੀ ਸਮਾਪਤੀ ਹੋਈ ਤੇ ਗੁਰੂ ਸਾਹਿਬ ਆਪ ਬੋਲੇ, ਕਹਿੰਦੇ ਭਾਈ ਵੀ ਜਿਹਦੀ ਵੀ ਕਿਸੇ ਦੀ ਭੇਟਾ ਰਹਿੰਦੀ ਆ ਤੇ ਉਹ ਭੇਟਾ ਕਰ ਦਿਓ। ਸਾਰਿਆਂ ਨੇ ਮਤਲਬ ਵੀ ਭੇਟਾਂ ਤਾਂ ਪੂਰੀਆਂ ਧਰਤੀਆਂ ਸੀ, ਜਿਹਨੇ ਪੰਜ ਹੀ ਦਸੀ ਜੋ ਵੀ ਸਰਧਾ ਸੀ ਭਾਵਨਾ ਰੱਖੀ ਆਪਦੀ, ਤੇ ਭਾਈ ਗਰੀਬੂ ਨੇ ਕੌਡੀ ਨਾ ਰੱਖੀ, ਸੰਗ ਗਿਆ। ਇੱਕ ਵਾਰੀ ਫੇਰ ਗੁਰੂ ਸਾਹਿਬ ਨੇ ਕਿਹਾ, ਗੁਰੂ ਅਰਜਨ ਸਾਹਿਬ ਨੇ ਫੇਰ ਦੂਜੀ ਤੀਜੀ ਵਾਰੀ ਫੇਰ ਕਿਹਾ। ਜਦੋਂ ਗਰੀਬੂ ਨਾ ਹੀ ਉੱਠਿਆ ਤੇ ਗੁਰੂ ਸਾਹਿਬ ਉੱਠ ਕੇ ਭਾਈ ਗਰੀਬੂ ਕੋਲੇ ਚਲੇ ਗਏ।
ਕਹਿੰਦੇ ਭਾਈ ਗਰੀਬੂ ਕੀ ਗੱਲ, ਤੂੰ ਇੰਨੀ ਭੇਟਾ ਭਾਵਨਾ ਭੇਟਾ ਮਹਿੰਗੀ ਲੈ ਕੇ ਆਇਆ, ਤੂੰ ਭੇਟਾ ਕਰਦਾ ਕਿਉਂ ਨਹੀਂ? ਤੇ ਉਹ ਭਾਈ ਗਰੀਬੂ ਫੇਰ ਵੀ ਜਾਣੀ ਕਿ ਉਹ ਗੁਰੂ ਸਾਹਿਬ ਨੂੰ ਤਾਂ ਪਤਾ ਸੀ ਉਹਦਾ ਪੱਲਿਆ ਜਿਹਾ ਦੇਖਣ ਤੇ ਉਹ ਐਂ ਹੱਥ ਜੇ ਧਰੇ ਵੀ ਪੱਲਾ ਖੋਲ੍ਹਣ ਨਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਭਾਈ ਗਰੀਬੂ ਦੀ ਐਂ ਪੱਗ ਦੇ ਵਿੱਚ ਉਹਨੇ ਰੱਖ ਲਈ ਸੀ ਕੌਡੀ ਇੱਦਾਂ, ਤੇ ਇੱਦਾਂ ਟੁੱਟੀ ਹੋਈ ਕੌਡੀ ਲੈ ਕੇ ਤੇ ਗੁਰੂ ਸਾਹਿਬ ਨੇ ਉੱਚੇ ਬਚਨਾਂ ਵਿੱਚ ਕਿਹਾ, ਉੱਚੀ ਆਵਾਜ਼ ਵਿੱਚ ਬਚਨ ਬੋਲੇ ਵੀ ਭਾਈ ਗਰੀਬੂ ਇੰਨੀ ਕੀਮਤੀ ਭੇਟਾ ਲੈ ਕੇ ਆਇਆ, ਦਿੰਦਾ ਕਿਉਂ ਨਹੀਂ? ਵੀ ਇਹ ਤੇਰੀ ਜਿਹੜੀ ਭਾਵਨਾ ਦੀ ਪਿਆਰ ਦੀ ਭੇਟਾ, ਇਹ ਜਿਹੜੀਆਂ ਆਹ ਮਹਿੰਗੀਆਂ ਮਹਿੰਗੀਆਂ ਵਸਤੂਆਂ ਪਈਆਂ ਨਾ, ਇਹਨਾਂ ਦੇ ਅੱਗੇ ਤਾਂ, ਇਹਦੇ ਅੱਗੇ ਤਾਂ ਸਾਰੀਆਂ ਤੁੱਛ ਨੇ। ਕਿਉਂਕਿ ਉਹ ਪਿਆਰ ਦੀ ਭੇਟਾ ਲੈ ਕੇ ਆਇਆ ਸੀ ਕੌਡੀ, ਟੁੱਟੀ ਕੌਡੀ। ਤੇ ਕਈਆਂ ਦਾ ਹੁੰਦਾ ਵੀ ਮੈਂ ਆਹ ਮੇਰਾ ਕੰਮ ਹੋ ਜੇ ਜੀ, ਹੰਕਾਰ ਦੇ ਵਿੱਚ ਕਈ ਲਿਆਉਂਦੇ ਹੁੰਦੇ ਆ। ਕਈ ਕਹਿੰਦੇ ਨੇ ਦਰਬਾਰ ਸਾਹਿਬ ਚਾਰ ਚਾਰ ਲੱਖ ਦਾ ਰੁਮਾਲਾ ਚੜ੍ਹਦਾ ਜੀ ਰੋਜ਼, ਪੰਜ ਪੰਜ ਲੱਖ ਦਾ, ਦਸ ਲੱਖ ਦਾ ਵੀ ਹੋ ਗਿਆ ਹੋਊ ਹੁਣ, ਗਿਆਰਾਂ ਦਾ ਵੀ ਹੋ ਗਿਆ ਹੋਊ, ਕਿਉਂਕਿ ਹੀਰੇ ਜੜੇ ਹੁੰਦੇ ਉਹਨਾਂ 'ਚ। ਤੇ ਪਰਮਜੀਤ ਸਿੰਘ ਭਾਈ ਸਾਹਿਬ ਦੱਸਦੇ ਸੀ, ਕਹਿੰਦੇ ਵੀ ਕਈ ਫਿਰ ਭੈਣਾਂ ਨੂੰ ਕਹਿੰਦੀਆਂ, ਭੈਣੇ ਅੱਜ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰੇ? ਹਾਂਜੀ। ਉਹ ਜਿਹੜਾ ਚੰਦੋਆ ਸਾਹਿਬ ਤੇ ਰੁਮਾਲਾ ਸਾਹਿਬ ਲੱਗਾ, ਉਹ ਆਪਣੇ ਵੱਲੋਂ ਲੱਗਾ ਅੱਜ। ਉਹ ਕੀ ਆ, ਉਹ ਹੰਕਾਰ ਬੋਲਦਾ ਵੀ ਅਸੀਂ ਚੜ੍ਹਾਇਆ ਜੀ। ਤੇ ਜਿਹੜੀ ਭਾਵਨਾ ਦੀ ਭਾਈ ਤੁਹਾਡੀ ਟੁੱਟੀ ਕੌਡੀ ਵੀ ਪ੍ਰਵਾਨ ਕਰਦਾ ਗੁਰੂ, ਪਰ ਪਿਆਰ ਨਾ ਹੋਵੇ, ਪਿਆਰ ਵਾਲੀ ਸ਼ਰਧਾ ਹੋਵੇ, ਹੰਕਾਰ ਵਾਲੀ ਨਾ ਹੋਵੇ। ਕਹਿਣ ਦਾ ਭਾਵ ਵੀ ਗੁਰੂ ਨੂੰ ਜਿਹੜਾ ਪਿਆਰ ਨਾਲ ਮਿਲਣ ਆਉਂਦਾ ਭਾਈ ਉਹਦੇ ਸਿਰ ਤੇ ਹੱਥ ਰੱਖਦਾ, ਗੁਰੂ ਦਿਲਾਂ ਦੀਆਂ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਭ ਭਾਵਨਾ ਜਾਣਦਾ। ਸੱਚੀ ਸੁੱਚੀ ਭਾਵਨਾ ਲੈ ਕੇ ਆਈਏ ਸਤਿਗੁਰਾਂ ਦੇ ਚਰਨਾਂ ਵਿੱਚ, ਜਦੋਂ ਆ ਕੇ ਬੈਠੀਏ ਫਿਰ ਗੁਰੂ ਦੀ ਗੱਲ ਸੁਣੀਏ। ਜਿੰਨਾ ਚਿਰ ਵੀ ਆਪਾਂ ਬੈਠਣਾ ਗੁਰੂ ਦੇ ਨਾਲ ਮਿਲ ਜੁਲ ਕੇ ਬੈਠੀਏ। ਮਿਲ ਜੁਲ ਕੇ ਦਾ ਮਤਲਬ ਵੀ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਟਿਕਾ ਕੇ ਰੱਖੀਏ। ਸੋ ਮਹਾਰਾਜ ਕਹਿੰਦੇ ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਭਗਤ ਜੀ ਕਹਿੰਦੇ ਪ੍ਰਭੂ ਦੇ ਪ੍ਰਭੂ ਦੀ ਮਿਹਰ ਨਾਲ ਮੈਂ ਪ੍ਰਭੂ ਦੇ ਨਾਮ ਦਾ ਸੌਦਾ ਲੱਦਿਆ ਹੈ, ਪਰ ਸੰਸਾਰ ਨੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ। ਔਰ ਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਮਹਾਰਾਜ ਕਹਿੰਦੇ ਜੀਵਾਂ ਦੀਆਂ ਲੋਕ ਪਰਲੋਕ ਦੀਆਂ ਸਭ ਕਰਤੂਤਾਂ ਜਾਣਨ ਵਾਲੇ ਹੇ ਚਿੱਤਰਗੁਪਤ, ਮੇਰੇ ਬਾਰੇ ਜੋ ਤੁਹਾਡਾ ਜੀ ਕਰੇ ਲਿਖ ਲੈਣਾ। ਭਗਤ ਜੀ ਕਹਿੰਦੇ ਜਿਹੜੀ ਚਿੱਤਰਗੁਪਤ ਦੀ ਗੱਲ ਚੱਲਦੀ ਆ, ਪਰ ਉਹ ਚਿੱਤਰਗੁਪਤ ਜੀ ਐਂ ਸੱਜੇ ਖੱਬੇ ਮੋਢੇ ਤੇ ਨਹੀਂ ਬੈਠਾ ਕੋਈ। ਚਿੱਤਰਗੁਪਤ ਆਪਣੇ ਮਨ ਦੀ ਅਵਸਥਾ ਹੈ, ਆਪਣਾ ਮਨ ਜਿਹੋ ਜਿਹੀ ਭਾਵਨਾ ਰੱਖਦਾ।
ਉਹੇ ਜਿਹਾ ਹੀ ਉਹਦੇ ਅੰਦਰ ਲੀਕਿਆ ਜਾਂਦਾ, ਲਿਖਿਆ ਜਾਂਦਾ, ਐਂ ਕਹਿ ਲਓ। ਗੁਰਬਾਣੀ ਦੀ ਪੰਕਤੀ ਆ, ਜਪਜੀ ਸਾਹਿਬ ਆਪਾਂ ਪੜ੍ਹਦੇ ਹੀ ਹਾਂ, ਕਰ ਕਰ ਕਰਨਾ ਲਿਖ ਲੈ ਜਾਓ। ਵੀ ਆਪਣੇ ਕਾਰੋ ਵਿਹਾਰ ਕੰਮ ਤੂੰ ਮਤਲਬ ਜਿਹੋ ਜਿਹੇ ਕਰਦਾ ਨਾ, ਜਿਹੋ ਜਿਹੇ ਤੂੰ ਕਰਮ ਕਰਦਾ, ਉਹ ਕੰਮ ਕਰਕੇ ਤੇ ਲਿਖ ਕੇ ਤੂੰ ਲੈ ਜਾਣਾ। ਆਪਣੇ ਲੇਖ ਖੁਦ ਆਪ ਲਿਖਦਾ ਮਨੁੱਖ। ਜੋ ਪ੍ਰਭੂ ਪਰਮਾਤਮਾ ਨੇ ਲੇਖ ਲਿਖੇ ਆ, ਉਹਨੇ ਤੈਨੂੰ ਚੁਰਾਸੀ ਦੇ ਗੇੜ ਵਿੱਚੋਂ ਕੱਢ ਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਤੇਰੇ ਜਨਮ ਲੈਣ ਤੋਂ ਪਹਿਲਾਂ ਤੇਰੇ ਵਾਸਤੇ ਦੁੱਧ ਦਾ ਪ੍ਰਬੰਧ ਕਰਤਾ। ਫੇਰ ਆ ਸੱਤੀ ਪਦਾਰਥ ਛਕਣ ਵਾਸਤੇ ਸੁੱਖ ਸਹੂਲਤਾਂ ਤੈਨੂੰ ਮਿਲ ਰਹੀਆਂ, ਤੇਰੇ ਕਰਮ ਮੁਤਾਬਕ ਮਿਲਦੀਆਂ, ਉਹਦੀ ਕਿਰਪਾ ਨਾਲ ਆ, ਪ੍ਰਭੂ ਪਰਮਾਤਮਾ ਦੀ ਨਾਲ। ਤੇ ਕਰਮ ਤੂੰ ਆਪਣੇ ਆਪ ਲਿਖ ਕੇ ਲਿਜਾਣੇ, ਚੰਗਾ ਕਰੇਗਾ ਤਾਂ ਚੰਗਾ ਭਾਈ ਤੈਨੂੰ ਮਿਲ ਜਾਏਗਾ, ਮਾੜਾ ਕਰੇਗਾ ਤਾਂ ਮਾੜਾ। ਦੋਨਾਂ ਦਾ ਹੀ ਫਲ ਇੱਕੋ ਜਿਹਾ ਮਿਲਣਾ, ਚੰਗੇ ਦਾ ਚੰਗਾ ਤੇ ਮਾੜੇ ਦਾ ਮਾੜਾ। ਇੱਥੇ ਭਗਤ ਜੀ ਦੱਸਦੇ ਨੇ, ਔਰ ਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਜੀਵਾਂ ਦੀਆਂ ਲੋਕ ਪਰਲੋਕ ਦੀਆਂ ਸਭ ਕਰਤੂਤਾਂ ਜਾਣਨ ਵਾਲੇ ਹੇ ਚਿੱਤਰਗੁਪਤੋ, ਮੇਰੇ ਬਾਰੇ ਜੋ ਤੁਹਾਡਾ ਜੀ ਕਰੇ ਲਿਖ ਲੈਣਾ। ਕਿਉਂਕਿ ਭਗਤ ਜੀ ਨੂੰ ਆਪਣੇ ਆਪ ਦੇ ਅੰਦਰ ਕੌਨਫੀਡੈਂਸ ਆ, ਇਹਨੂੰ ਹੰਕਾਰ ਨਹੀਂ ਕਹਿੰਦੇ, ਇਹ ਕੌਨਫੀਡੈਂਸ ਹੁੰਦਾ, ਆਪਣੇ ਗੁਰੂ ਤੇ ਮਾਣ ਆ ਭਗਤ ਜੀ ਨੂੰ, ਪ੍ਰਭੂ ਪਰਮਾਤਮਾ ਤੇ ਮਾਣ ਆ। ਗੁਰੂ ਤੇ ਮਾਣ ਕਰਕੇ ਕਹਿ ਰਿਹਾ ਵੀ ਚਿੱਤਰਗੁਪਤ ਜੋ ਤੁਹਾਡਾ ਜੀ ਕਰਦਾ ਮੇਰੇ ਬਾਰੇ ਲਿਖ ਲਓ। ਕੀ ਕਹਿੰਦੇ ਨੇ ਭਗਤ ਜੀ? ਭਾਵ ਜਮਰਾਜ ਪਾਸ ਪੇਸ਼ ਕਰਨ ਲਈ ਮੇਰੇ ਕੰਮਾਂ ਵਿੱਚੋਂ ਕੋਈ ਗੱਲ ਤੁਹਾਨੂੰ ਲੱਭਣੀ ਹੀ ਨਹੀਂ। ਜਿਵੇਂ ਆਪਾਂ ਬਾਹਰੀ ਧਾਰਨਾ ਲੈ ਲਈਏ ਵੀ ਕੋਈ ਆਪਾਂ ਬੰਦਾ ਸੱਚਾ ਸੁੱਚਾ, ਉਹਦੇ ਤੇ ਕੋਈ ਝੂਠਾ ਕੇਸ ਪੈ ਗਿਆ ਜਾਂ ਮਤਲਬ ਉਹਨੂੰ ਝੂਠ ਨੇ ਘੇਰ ਲਿਆ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਕਰ ਲਓ ਜੋ ਕਰਨਾ, ਵੀ ਆ ਸੱਚ ਤਾਂ ਇਹੀ ਹੈ। ਹੁਣ ਭਗਤ ਜੀ ਵੀ ਇੱਥੇ ਇਹੀ ਸਮਝਾਉਂਦੇ ਨੇ ਵੀ ਮੈਂ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਮਾਲ ਧਨ ਲੱਦਿਆ ਤੇ ਚਿੱਤਰਗੁਪਤ ਤੋਂ ਤੁਸੀਂ ਜੋ ਕਰਨਾ ਕਰ ਲਓ, ਜਿਹੜਾ ਕੁਛ ਲਿਖਣਾ ਲਿਖ ਲਓ, ਜਦੋਂ ਉੱਥੇ ਪੇਸ਼ੀ ਹੋਏਗੀ ਤਾਂ ਨਿਕਲਣਾ ਕੁਛ ਨਹੀਂ। ਇੱਕੋ ਇੱਕ ਨਰੋਲ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੱਚਾਈ ਸਮਝ ਲਓ ਤੁਸੀਂ ਵੀ ਆਪਾਂ ਕਹੋਗੇ ਵੀ ਬੰਦਾ ਸੱਚਾ ਸੁੱਚਾ, ਸੱਚਾਈ ਕੰਮ ਜਿੱਤ ਹੁੰਦੀ ਹੈ ਸੱਚ ਦੀ ਕੋਈ। ਸੱਚ ਨੂੰ ਕੁਝ ਸਮਾਂ ਲੁਕੋਇਆ, ਡਰਾਇਆ, ਧਮਕਾਇਆ ਜਾ ਸਕਦਾ, ਪਰ ਸੱਚ ਕਦੀ ਛੁਪਦਾ ਨਹੀਂ ਹੁੰਦਾ, ਉਹਨੇ ਉੱਭਰ ਕੇ ਸਾਹਮਣੇ ਆ ਹੀ ਜਾਣਾ। ਅੱਗੇ, ਮੋਹਿ ਜਮ ਮੋਹਿ ਜਮ ਡੰਡ ਨਾ ਲਾਗੀ, ਤਜੀਅਲੇ ਸਰਬ ਜੰਜਾਲ। ਪਹਿਲਾਂ ਵਾਲੇ ਬੰਦ 'ਚ ਦੱਸਤਾ, ਔਰ ਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਵੀ ਹੇ ਚਿੱਤਰਗੁਪਤ, ਜੋ ਲਿਖਣਾ ਮੇਰੇ ਵਾਸਤੇ ਲਿਖ ਲਓ, ਭਗਤ ਜੀ ਕਹਿੰਦੇ ਨੇ। ਤੇ ਅੱਗੇ ਕਹਿੰਦੇ, ਮੋਹਿ ਜਮ ਡੰਡ ਨਾ ਲਾਗੀ ਤਜੀਅਲੇ ਸਰਬ ਜੰਜਾਲ, ਕਿਉਂਕਿ ਪ੍ਰਭੂ ਦੀ ਕਿਰਪਾ ਨਾਲ ਮੈਂ ਸਾਰੇ ਜੰਜਾਲ ਛੱਡ ਦਿੱਤੇ ਹਨ, ਤਾਈਏ ਮੈਨੂੰ ਜਮ ਦਾ ਡੰਨ ਲੱਗਣਾ ਹੀ ਨਹੀਂ। ਜਦੋਂ ਮੈਂ ਸਾਰੇ ਜੰਜਾਲ ਹੀ ਛੱਡ ਤੇ ਜਮਾਂ ਵਾਲੇ, ਤੇ ਜਮਾਂ ਦਾ ਡੰਡ ਕਿਵੇਂ ਲੱਗੂ? ਡੰਡ ਮੈਨੇ ਸਜ਼ਾ, ਵੀ ਜਮਾਂ ਦੀ ਸਜ਼ਾ ਲੱਗ ਹੀ ਨਹੀਂ ਸਕਦੀ। ਆਪਾਂ ਵੀ ਇੱਥੋਂ ਸਿੱਖਿਆ ਲੈਣੀ ਆ ਵੀ ਜਦੋਂ ਗੁਰੂ ਗਿਆਨ ਨਾਲ ਜੁੜ ਗਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਕੋਈ ਤੇਰੇ ਤੇ ਸ਼ਨੀ ਭਾਰੂ ਨਹੀਂ ਹੋ ਸਕਦਾ, ਕੋਈ ਤੇਰੇ ਤੇ ਰਾਹੂ ਕੇਤੂ ਨੂੰ ਭਾਰੀ ਹੋ ਸਕਦਾ, ਕੋਈ ਕੋਈ ਸਾੜ ਸਤੀ ਨਹੀਂ ਚੰਬੜ ਸਕਦੀ, ਕੋਈ ਨਜ਼ਰਾਂ ਫਜਰਾਂ ਨਹੀਂ ਲੱਗਦੀਆਂ। ਨਜ਼ਰਾਂ ਨੁਜ਼ਰਾਂ ਲੱਗਦੀਆਂ ਨਹੀਂ ਹੁੰਦੀਆਂ ਜੀ, ਇਹ ਵਹਿਮ ਭਰਮ ਨੇ, ਜਿੰਨੇ ਵੀ ਵਹਿਮ ਭਰਮ ਪਾਏ ਹੋਏ ਨੇ। ਗੁਰੂ ਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ, ਤੰਤ ਮੰਤ ਨਾ ਜੋਹੀ ਤਿਸ ਚਾਖ ਨਾ ਲਾਗੇ। ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਨੂੰ ਨਾ ਕੋਈ ਤੰਤਰ ਮੰਤਰ ਜੋਹ ਸਕੇ ਤੇ ਨਾ ਕੋਈ ਨਜ਼ਰ ਲੱਗੇ, ਲੱਗਦੀ ਨਹੀਂ ਹੈ, ਬਣਾਈਆਂ ਹੋਈਆਂ ਨੇ ਇਹ। ਆ ਗੰਢ ਮੂਲ ਆ ਗਏ ਜੀ, ਆ ਪੈਂਚ ਕਾਗਜ਼ਾਂ ਜੀ, ਕੁਛ ਨਹੀਂ ਹੁੰਦਾ। ਇੱਕ ਗ੍ਰੰਥੀ ਵੀਰ ਗੁਰਮਤਿ ਵਾਲਾ ਸੀਗਾ ਤੇ ਇੱਕ ਭੈਣ ਗਈ ਉਹਦੇ ਕੋਲੇ ਵੀ ਵੀਰ ਜੀ, ਅਸੀਂ ਕੋਈ ਕੰਮ ਕਰਨਾ ਖਨੀ ਘਰ ਬਣਾਉਣ ਲੱਗਣਾ, ਵੀ ਕੋਈ ਦੇਖਿਓ ਤਾਂ ਕਿਤੇ।